ਦੇਖੋ ਵੀ ਮਿੱਤਰੋ, ਪਰਮਾਤਮਾ ਨੇ ਹਰ ਇੱਕ ਜੀਵ ਜੰਤੂ ਦੇ ਢਿੱਡ ਲਾਇਆ ਗਿਆ ਜੀ। ਜਿਵੇਂ ਆਪਾਂ ਹੁਣ ਕਣਕ ਵੱਢ ਕੇ ਸਟੋਰ ਕਰੀਏ ਆਪਾਂ ਢੋਲਾਂ ਦੇ ਵਿੱਚ, ਪੂਰਾ ਸਾਲ ਆਪਾਂ ਖਾਵਾਂਗੇ, ਉਸੇ ਤਰ੍ਹਾਂ ਆਹ ਕੀੜੇ ਨੇ। ਦੇਖੋ ਭਰਾਵੋ, ਇੱਕ ਦੂਜੇ ਦੀ ਮਦਦ ਕਰਕੇ ਦੇਖੋ ਤੁਸੀਂ, ਦੋ ਦੋ ਕੀੜੇ ਲੱਗੇ, ਆਹ ਲੜ ਵੀ ਰਹੇ ਨੇ। ਉਹ ਉਧਰ ਨੂੰ ਖਿੱਚ ਰਿਹਾ, ਉਹ ਉਧਰ ਨੂੰ ਖਿੱਚ ਰਿਹਾ। ਦੇਖੋ, ਇਹ ਵੀ ਇਹਨਾਂ ਦੇ ਵਿੱਚ ਵੀ ਉਹੀ ਗੱਲ ਆ ਗਈ। ਦੇਖੋ, ਉਹ ਖੋਹ ਰਿਹਾ ਉਹ ਤੋਂ, ਉਹ ਉਧਰ ਨੂੰ ਖਿੱਚ ਰਿਹਾ, ਉਹ ਉਧਰ ਨੂੰ ਖਿੱਚ ਰਿਹਾ। ਆਪਣਾ ਹਿਸਾਬ ਕਿਤਾਬ ਹੀ ਹੈ। ਅਤੇ ਆਹ ਵੀ ਲੜੀ ਜਾਂਦੇ ਨੇ। ਵਿੱਚ ਇਹੋ ਜਿਹੇ ਵੀ ਨੇ ਜਿਹੜੇ ਆ ਮਦਦ ਕਰ ਰਹੇ ਨੇ। ਆਹ ਦੇਖੋ, ਆਹ ਦੇਖੋ, ਆਹ ਲੈ ਕੇ ਜਾ ਰਹੇ ਨੇ। ਯਾਨੀ ਕਿ ਗੱਟਾ ਕਣਕ ਦਾ ਭਾਰੀ ਹੈ, ਦੋ ਦੋ ਲੱਗੇ ਹੋਏ ਨੇ। ਦੇਖੋ ਜੀ, ਪੂਰਾ ਇਹਨਾਂ ਦੇ ਵਿੱਚ ਡਿਸਪਲਿਨ ਆ। ਦੇਖੋ ਭਰਾਵੋ, ਦੇਖੋ ਤੁਸੀਂ, ਦੇਖੋ ਕੁਦਰਤ ਦਾ ਕਰਿਸ਼ਮਾ। ਹੁਣ ਇਹਨਾਂ ਦਾ ਇੱਥੇ ਖੱਡ ਬਣਾਈ ਵੀ ਇੱਕ ਆਪਣੇ ਪਲਾਟ ਦੇ ਵਿੱਚ, ਕੀੜੇ ਦੇ ਮਤਲਬ ਪਾਉਣ ਜਾਏਗਾ। ਆਪਾਂ ਬੰਦ ਬੁੰਦ ਜਾ ਕੇ ਕਰਿਆ ਨਹੀਂਗਾ। ਲਓ ਜੀ, ਕਰਤਾ ਸਟੋਰ ਇਹਨਾਂ ਨੇ ਕਣਕ ਦਾ ਕੱਟਾ ਇੱਕ। ਆ ਇੱਕ ਹੋਰ ਲਈ ਆਉਂਦੇ ਨੇਗੇ। ਇੱਕ ਇੱਥੇ ਬਣਾਈ ਬੈਠੇ ਨੇ, ਆ ਦੇਖੋ ਤੁਸੀਂ। ਚਲੋ ਚਲੋ, ਲੰਘ ਗਿਆ, ਲੰਘ ਗਿਆ ਜੀ, ਲੰਘ ਗਿਆ। ਮਿੱਤਰੋ, ਜਿਵੇਂ ਇਨਸਾਨ ਚਾਹੇ ਗਰੀਬ ਹੈ ਕੋਈ, ਚਾਹੇ ਅਮੀਰ ਆ, ਸਾਰਿਆਂ ਨੇ ਕਣਕ ਸਾਂਭੀ ਹੈ ਢੋਲਾਂ ਦੇ ਵਿੱਚ, ਕਿਸੇ ਨੇ ਸਟੋਰ ਕਰੀ ਹੈ। ਉਸੇ ਤਰ੍ਹਾਂ ਦੇਖੋ ਕਿ ਧਰਤੀ ਦੇ ਜਿਹੜੇ ਕੀੜੇ ਮਕੌੜੇ ਨੇ, ਉਹ ਵੀ ਆਪਦਾ ਸਾਲ ਦਾ ਕੋਟਾ ਜਮ੍ਹਾਂ ਕਰ ਰਹੇ ਨੇ। ਆਹ ਦੇਖੋ, ਕੀੜਿਆਂ ਦੇ ਮਤਲਬ ਭਰਿਆ ਪਿਆ ਸਾਰੇ ਕੰਧ। ਕਣਕ ਇਹ ਖੇਤ ਚੋਂ ਲੈ ਕੇ ਆਉਂਦੇ ਚੱਕ ਕੇ। ਦੇਖੋ ਤੁਸੀਂ ਕਿਵੇਂ ਇੱਕ ਦੂਜੇ ਦੀ ਮਦਦ ਕਰ ਰਹੇ ਨੇ ਇਹ। ਦੇਖੋ ਤੁਸੀਂ। ਦੇਖੋ ਤੁਸੀਂ।